ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਤੁਹਾਨੂੰ ਪਤਾ ਹੈ ਹੁਣ ਕਣਕ ਨੂੰ ਸੰਭਾਲਣ ਦਾ ਸਮਾਂ ਹੈ, ਜਿਹੜੀ ਸਾਲ ਭਰ ਅਸੀਂ ਖਾਣੀ ਹੈ। ਇਸ ਨੂੰ ਕਣਕ ਨੂੰ ਕੱਢੀ ਨੂੰ ਪੰਜ ਛੇ ਦਿਨ ਹੋ ਗਏ। ਹੁਣ ਜਿਸ ਤਰ੍ਹਾਂ ਇਹ ਰਾਤ ਨੂੰ ਪਈ ਹੈ, ਠੰਡੀ ਹੋ ਗਈ। ਇਸ ਨੂੰ ਠੰਡੀ ਕਰਕੇ ਆਪਾਂ ਡਰੰਮ ਦੇ ਵਿੱਚ ਪਾਉਣਾ ਹੈ। ਪਿਛਲੇ ਸਾਲ ਜਿਹੜੀ ਕਣਕ ਡਰੰਮ ਦੇ ਵਿੱਚ ਪਾਈ ਸੀ, ਇੱਕ ਸਾਲ ਹੋ ਗਿਆ ਇਸ ਨੂੰ, ਅਤੇ ਇਹ ਜਿਹੜੀ ਥੱਲੇ ਕੁਝ ਬਚ ਗਈ ਹੈ, ਇਸ ਨੂੰ ਬਾਹਰ ਕੱਢ ਕੇ ਹੁਣ ਡਰੰਮ ਨੂੰ ਸੁਕਾ ਕੇ ਅਤੇ ਫਿਰ ਇਹ ਠੰਡੀ ਹੋਈ ਕਣਕ ਇਹਦੇ ਵਿੱਚ ਪਾਵਾਂਗੇ। ਬਹੁਤਾ ਕੁਝ ਨਹੀਂ ਕਰਨਾ, ਕੋਈ ਦਵਾਈਆਂ ਨਹੀਂ ਪਾਉਣੀਆਂ, ਕੁਛ ਨਹੀਂ ਕਰਨਾ। ਪਿਛਲੇ ਸਾਲ ਦੋ ਤਿੰਨ ਸਾਲ ਹੋ ਗਏ ਮੈਨੂੰ ਮਾਚਿਸ ਵਾਲੀਆਂ ਤੀਲੀਆਂ ਵਿੱਚ ਇਸ ਦੇ ਜਿਸ ਤਰ੍ਹਾਂ ਕੁਆਂਟਲ ਡੇਢ ਕੁਆਂਟਲ ਕਣਕ ਪਾ ਲਈ, ਮਾਚਿਸ ਦੀਆਂ ਤੀਲੀਆਂ ਸੁੱਟ ਦਿੱਤੀਆਂ। ਇਸ ਤਰ੍ਹਾਂ ਕਰਕੇ ਇਹ ਕਣਕ ਸਟੋਰ ਕੀਤੀ ਇਸ ਦੇ ਵਿੱਚ। ਇਸ ਨੂੰ ਬੰਦ ਕਰ ਦਿੱਤਾ ਹੈ ਅਤੇ ਇਸ ਨੂੰ ਧੁੱਪ ਲਵਾ ਕੇ, ਸੁਕਾ ਕੇ ਡਰੰਮ ਨੂੰ ਹੁਣ ਇਹਦੇ ਵਿੱਚ ਕਣਕ ਪਾ ਦੇਣੀ ਹੈ। ਅਤੇ ਕਣਕ ਵੇਖੋ, ਹੁਣ ਜਿਹੜੀ ਕਣਕ ਥੱਲੇ ਬਚ ਗਈ, ਇਹ ਆਪਾਂ ਬਾਹਰ ਕੱਢ ਕੇ ਇਸ ਨੂੰ ਸੁਕਾਉਣਾ ਹੈ। ਜਿੰਨੀ ਵੀ ਬਚ ਗਈ ਹੈ ਇਹਨੂੰ ਕੱਢ ਲੈਣੀ ਹੈ, ਨਵੀਂ ਕਣਕ ਇਹਦੇ ਵਿੱਚ ਪਾ ਦੇਣੀ ਹੈ, ਜਿਹੜਾ ਇੱਕ ਸਾਲ ਦੇ ਲਈ ਫਿਰ ਸਟੋਰ ਕਰਨੀ ਹੈ। ਵੇਖੋ, ਆਹ ਵੇਖੋ ਕਣਕ ਵੇਖ ਰਹੇ ਹੋ, ਕੋਈ ਢੋਰਾ ਨਹੀਂ, ਕੋਈ ਕੁਛ ਨਹੀਂ, ਕੁਛ ਨਹੀਂ ਲੱਗਿਆ ਹੈ, ਸਾਫ਼ ਪਈ ਹੈ ਬਿਲਕੁਲ, ਜਿਸ ਤਰ੍ਹਾਂ ਪਾਈ ਸੀ ਉਸੇ ਤਰ੍ਹਾਂ ਦੀ ਕਣਕ ਪਈ ਹੈ। ਅਤੇ ਹੁਣ ਇਸ ਨੂੰ ਕੱਢ ਕੇ ਅਤੇ ਆਪਾਂ ਇਸ ਵਿੱਚ ਨਵੀਂ ਕਣਕ ਪਾ ਦੇਣੀ ਆ। ਆਹ ਵੇਖੋ ਮਾਚਿਸ ਦੀਆਂ ਡੱਬੀਆਂ ਜਿਵੇਂ ਜਿਵੇਂ ਕਣਕ ਕੱਢਦੇ ਹਾਂ ਉਸ ਤਰ੍ਹਾਂ ਹੀ ਮਤਲਬ ਬਾਹਰ ਆ ਜਾਂਦੀਆਂ ਨੇ। ਜਦੋਂ ਕਣਕ ਨੂੰ ਭਿਉਂਦੇ ਹਾਂ ਆਪਾਂ ਆਟਾ, ਉਦੋਂ ਹੀ ਇਹ ਉਸ ਦੇ ਵਿੱਚ ਮਸ਼ੀਨ ਦੇ ਨਹੀਂ ਜਾਂਦੀ। ਜੇ ਮਸ਼ੀਨ ਦੇ ਵਿੱਚ ਸੁੱਟ ਵੀ ਦਈਏ ਤਾਂ ਉਹਦੇ ਵਿੱਚ ਕਣਕ ਹੀ ਮਸਾਂ ਲੰਘਦੀ ਹੈ, ਡੱਬੀ ਮਾਚਿਸ ਅੱਗੇ ਨਹੀਂ ਲੰਘਦੀ। ਪਰ ਫਿਰ ਵੀ ਕਣਕ ਕੱਢਣ ਲੱਗਿਆਂ ਆਪਾਂ ਦੇਖ ਲੈਣਾ ਹੈ। ਜਦ ਆਪਾਂ ਕਣਕ ਦਾ ਗੱਟਾ ਕੱਢਣਾ ਹੈ, ਭਿਉਣੀ ਹੈ, ਤਾਂ ਇਹ ਫਿਰ ਮਾਚਿਸ ਜੋ ਹੈ ਇਹ ਬਾਹਰ ਕੱਢ ਕੇ ਸੁੱਟ ਦੇਣੀਆਂ ਨੇ, ਫਿਰ ਆਪਣੇ ਘਰ ਵਿੱਚ ਕੰਮ ਆ ਜਾਣਗੀਆਂ। ਅਤੇ ਸਿਰਫ ਬਹੁਤਾ ਖਰਚਾ ਨਹੀਂ ਹੈ ਕੋਈ, ਕੋਈ ਦੋ ਦਰਜਨ ਮਾਚਿਸਾਂ ਦਸ ਵੀਹ ਰੁਪਏ ਦਾ ਖਰਚਾ ਹੈ ਅਤੇ ਸਾਰਾ ਸਾਲ ਇਹ ਜਿਹੜੀ ਕਣਕ ਹੈ ਇਹ ਬਿਲਕੁਲ ਸਹੀ ਰਹਿੰਦੀ ਹੈ। ਅਤੇ ਕਿਉਂਕਿ ਬਹੁਤਾ ਲੰਮਾ ਚੌੜਾ ਖਰਚਾ ਕਰਦੇ, ਕੋਈ ਦਵਾਈਆਂ ਜਿਹੜੀਆਂ ਪਾਉਂਦੇ ਹਾਂ ਉਹ ਸਰੀਰ ਵਾਸਤੇ ਬਹੁਤੀਆਂ ਨੁਕਸਾਨਦੇਹ ਨੇ। ਬਹੁਤੀਆਂ ਜਿਹੜੀਆਂ ਜ਼ਹਿਰੀਲੀਆਂ ਦਵਾਈਆਂ ਨੇ ਉਹ ਤੁਹਾਨੂੰ ਪਤਾ ਹੀ ਹੈ ਸਰੀਰ ਵਾਸਤੇ ਬਹੁਤ ਨੁਕਸਾਨਦੇਹ ਨੇ। ਇਹ ਕੋਈ ਨੁਕਸਾਨ ਵੀ ਨਹੀਂ ਕਰਦੀ। ਅਤੇ ਕਣਕ ਵੀ ਵੇਖੋ ਸਾਫ਼ ਸੁਥਰੀ ਹੈ, ਪਿਛਲੇ ਸਾਲ ਦੀ ਕਣਕ ਹੈ, ਵੇਖੋ ਕਿਸ ਤਰ੍ਹਾਂ ਵਧੀਆ ਪਈ ਹੈ। ਸਤਿ ਸ੍ਰੀ ਅਕਾਲ, ਧੰਨਵਾਦ।